ਤੇ ਰਾਮੂ ਗਿਆ ਚਾਹ ਬਣਾਉਣ ਥੱਲੇ ਿਲਗੇ ਚਾਰਜਰ ਇਹ ਰਾਮੂ ਦੇਖੋ ਪਾਣੀ ਪਾਣੀ ਕਿਰਿਆ ਪੈ ਅੰਦਰ ਕਮਰੇ ਮਾਂ ਵੀ ਬਾਈ ਉਹ ਮਛਲੀਆਂ ਪਾਲਨੀ ਮਾਂ ਗੁਰਰੇ ਮੱਛੀਆਂ ਛੋਡਾਂਗੇ ਨਾ ਮਾਂ ਤੰਗ ਰਹੇ ਹੋ ਹਾਂ ਪਣੀ ਪਣੀ ਕਰ ਰੱਖਿਆ ਸਾਰੇ ਕਮਰਿਆਂ 'ਵਾਂ ਹੈ ਕੱਲਾ ਹੀ ਲੱਗ ਰਿਹਾ ਉਹਨਾਂ ਤੋਂ ਹੈ ਆਹ ਰੋ ਦੂਸਰਾ ਮਿਸਤਰੀ ਹੋਏਗਾ ਕਿ ਆਪਕਨੋ ਹਾਂ ਹੋਰ ਇਹਨੇ ਬੱਝਿਆ ਕੀ ਕਰ ਰਿਹਾ ਇੱਕ ਹੋਰ ਆਇ ਕਰਾ ਤੋ ਉਹ ਬੁੜਾ ਹਾਂ ਐ ਗਿਆ ਤਾ ਹਟ ਗਿਆ ਤਾ ਹੈਂ ਐ ਜੀ ਐ ਗਿਆ ਤਾ ਹਟ ਗਿਆ ਤਾ ਟੱਲੀ ਕੋ ਕੌਣ ਨਾ ਪਹਿਲਾਂ ਐ ਕਰਾ ਤਾ ਯਾਰ ਮਹੀਂ ਘਪੜੀਂਗਾ ਤਾ ਕਿਆ ਨਾਮ ਦੱਸ ਕੇ ਹੈ ਪਵਨ ਨਾ ਜੀ ਪਵਨ ਨਾ ਰੇ ਪਵਨ ਨਾ ਆਏ ਆਏ ਤੱਕਾ ਫੋੜ ਦਿਉਂ ਤਿਆਰ ਕੀਆ ਖੋਇਆ ਗਿਆ ਤੇਰਾ ਨੀ ਪਾਣੀ ਗਰਿਆ ਪਿਆ ਸਾਰੇ ਕਮਰਿਆਂ ਮੈਂ ਦੇਖੋ ਇਤਰੀ ਸਮੇਂ ਪਾਣੀ ਖੜਿਆ ਕਿਆ ਹੋਇਆ ਗਿਆ ਚੱਲ ਜੀ ਜੀ ਹੂੰ ਇਨੂੰ ਪੁੱਛਣਾ ਨੇ ਆਣੇ ਨੂੰ ਯਾਰ ਇਹ ਮੁਕਰਾਇਆ ਅਰੇ ਓਏ ਲੀਡ ਲਈਆਂ ਇਹ ਚਾਰਜਰ ਵਾਲੀ ਹੈ ਖੈ ਨਾ ਖੇਲ ਰਹੇ ਤੇ ਬਾਹਰ ਇਹ ਖੇਲੇ ਪਏ ਹੈ ਹਾਂ ਦੂਸਰੇ ਕੌਣ ਉੱਪਰ ਤੇ ਉੱਪਰ ਤੇ ਪੁੱਛ ਲੈਨ ਨੂੰ ਹੂੰ ਤੂੰ ਰੇ ਵੀ ਛੋਡੇ ਕਰਾ ਚਾਰਜਰ ਮੇਰੇ ਯਾਰ बच्चे और लेके आए लीड नीचे से डाटा डाटा केबल चार्जर की ना देखना पूछो तो बच्चे ले आए कोई कहा अंदर ही है ओए नीचे खेलने गए थे तुम कौन था वो ना डाटा केबल ले आए नीचे से चार्जर में से ये नीचे गए तो नहीं ਇਹਦੇ ਦੇ ਨੀਚੇ 2 3 ਕੌਣ ਸੇ ਦੇਵੇਂ ਪਤਾ ਨਹੀਂ ਉੱਪਰ ਵਾਲੇ ਕਿਹਨਾ ਹੋਇਆ ਪ੍ਰਲਈ ਆਉਣੇ ਮਤਲਬ ਦੂਰ ਅੰਮੂ ਕੌਣ ਸੇ ਦੇਵੇਂ ਉੱਪਰ ਵਾਲੇ ਕਿਹਦੇ ਨੂੰ ਦੇਵੇਂ 18 ਨੰਬਰ ਵਾਲੇ ਕਿ ਇਹਦੇ ਕੋਹਾ ਕੋਈ ਨਹੀਂ ਗਾਹੋ ਤੇ ਨੀਚੇ ਮੈਂ ਦੇਖੋ ਜੀ ਉਹ ਰਵੀ ਤਾਲੇ ਲੱਗ ਰਹੇ ਸ਼ਮਲ ਲੋਟਾ ਗੇਬੂ ਕੋਣ ਦੇ ਆ ਫੇ ਸੋ ਬਲਾਵ ਅਮ ਮਿਲ ਗਈ ਹੈ ਜੀ ਅਲ ਹਮਦੁਲਿਲਾਹ ਤਸਨੰਗ ਕਰਦੇ ਹਾਂ ਜਿਆਦਾ ਵੱਧ ਗਿਆ ਮੈਂ ਉੱਪਰ ਤੋਂ ਹੀ ਨਹੀਂ ਕੋਈ ਲਓ ਜੀ ਚਾਹ ਮਾਂ ਲੱਗਿਆ ਖੱਦਾ ਸਵਾਰ ਕੇ ਲਾਦੇ ਖੱਦਾ ਫੇਮੀਤ ਇਹ ਅੰਮਿਲੋ ਮੀਤ ਨੂੰ ਮੀਤ ਡਾਉਣ ਐ ਮੀਤ ਕਿਆ ਹਾਲ ਹੈ ਵਧੀਆ ਜਿਵੇਂ ਜਿਵੇਂ ਕਹੀ ਚੱਲ ਰਹੀ ਕਵਿਲਦਰੀ ਤੇ ਜੀ ਹੈ ਓ ਕਰ ਬਟ ਹੂੰ ਹੋਰ ਸੁਣਾ ਨਵੀਤਾ ਜੀ ਹਾਂ ਚੱਲੇ ਉਹ ਵੀ ਸ਼ੁਕਰਾ ਜੀ ਪ੍ਰਾਣੀਓ ਨੇ ਮੁਕਰੀ ਤੇਰਾ ਹੈ ਪ੍ਰਾਣੀ ਤੇ ਖੇੜੇ ਹੂੰ ਲੋ ਬਈ ਚਾਹ ਬਣਾ ਲਈ ਆਪਾਂ ਨੇ ਹੂੰ 3 ਵਾਲੀ ਚਾਹ 4 ਵਜੇ ਬਣ ਰਹੀ ਆ ਦਲ ਵਾਲੀ ਸਵਾਰਗ ਦੁੱਧ ਪਾ ਦੇ ਸਾਰਾ ਇਹ ਉੱਪਰ ਅੱਧਾ ਕਿੱਦਾਂ ਅੱਧਾ ਸਵਾਰਗ ਵਾਲੀ ਅੱਧਾ ਇਹੜੀ ਛਮਕੀ ਛੋਟੇ ਚਾਰ ਚਰਕੀ ਛੋਟੇ ਘਰਾ ਆਉਂਦਾ ਤੁਮੂ ਪੂਰਾ ਸਹੀ ਲੱਗਦਾ ਆ ਲੈ ਆਂ ਆਰੇ ਨਿਆਣੇ ਪਤਾ ਕਿ ਆ ਨਿਆਣੇ ਕਾ ਨਹੀਂ ਪਤਾ ਲੱਗਦਾ ਹੀ ਪਤਾ ਕਿ ਆ ਇਹ ਅ ਇੱਕ ਕਮਰੇ ਮਾ ਹੋਏ ਨਿਆਣੇ ਫਿਰ ਤੋਂ ਹੈ ਇਹ ਕਿਸ ਨੂੰ ਗਾ ਆ ਕਿ ਆ ਪਤਾ ਨਹੀਂ ਕਿ ਪਛਾਣ ਰਹਾ ਕੋਣ ਸੇ ਕੇ ਇਹਨੇ ਕੋਣ ਸੇ ਨਹੀਂ ਇਹ ਉੱਪਰ ਜੋ ਕਹ ਰਹੀ ਨੁੱਚ ਗਈ ਨਿਗਾਹ ਆਹੀਂ ਪੇ ਹੈ ਨਹੀਂ ਉੱਪਰ ਵਾਲੇ ਮਹਿਨੀਆ 18 ਨੰਬਰ ਮਾ ਬਸ ਉੱਪਰ ਤੀਸਰੀ ਮੰਜ਼ਲ ਮਾ ਦੋ ਉਸ ਮਾ ਤਾਲਾ ਲੱਗ ਰਿਹਾ ਉਪਰ ਚਾਰੀ ਕਮਰਿਆਂ ਦਾ ਉਹ ਤਾਂ ਕਹ ਰਹੀ ਹਾਂ ਨਹੀਂ ਹਮ ਲਾਤੇ ਤੋਂ ਹਮ ਬਤਾ ਦਿੱਤੇ ਲਾਏ ਨਹੀਂ ਹੈ ਨਹੀਂ ਇਹ ਨਹੀਂ ਲਾਏ वो कैसे उतारा रंग आ, क्या रहा है उसपे है क्या लगा है कैसे उतर है? अपने आप ऐसे कैसे उतर गए अपने आप ना ये सरिया किसने गड्ढा है यहाँ पे ये सरिया है पापा ने किसको पूछे गड्ढा ऐसे सरिया है ऐसे सरिया गड्ढा करते हैं दीवार में ए? ये सरिया कैसे काटा दीवार में मशीन से तो ऐसे ये सरिया थोड़ी काटने दे यहाँ सरिये काट दिए सरिये की बात नहीं कर रहा मैं ऐसे ही दीवार में सरिया मत काटना कहीं पे भी ऐसे हाँ सरिये काटने के लिए है दीवार ऐसे ਮੀਂਹ ਦਖਦਾ ਤੋਂ ਤੋਲ ਲੰਦਾ ਹੋਰ ਲੋਲੇ ਹੋਰ ਲੋਲੇ ਆ ਕੱਚੀ ਰਾਗ ਇਹ ਇਹ ਮਸਾਲਾ ਕਿੰਨੇ ਰਲਾਇਆ ਤੋਰ ਜੋ ਚੱਲ ਰਹਾ ਹੈ ਜੋ ਨਿਚਾ ਕਰਾ ਲਾ ਕਿੰਨੇ ਪਹਿ ਸਾਫ ਨਹੀਂ ਕਰਉਣਾ ਤਾ ਇਹ ਉਹ ਫਿਰ 1 ਮਿੰਟ ਦੇ ਦਿਆਂ ਹ ਲੈਣਾ ਕਿਤੇ ਬਰੇਰ ਜਦੀ ਨਰਮ ਨਰਮ ਉਧਰ ਵੀ ਜਾਂਦਾ ਹੈ ਪਤਾ ਹੈ ਦੇਖੀ ਕਿਤਨ ਜਮ ਨਹੀਂ ਗਿਆ ਸਾਰਾ ਬਾਰਸ ਬਹੁਤ ਹੋਈ ਬਈਰਾ